ਮੈਂ ਪੱਚੀ ਸਤਾਈ ਸਾਲ ਤੋਂ ਇੱਥੇ ਪੱਤਰਕਾਰ ਹਾਂ ਔਰ ਸਾਫ਼ ਸੁਥਰੀ ਪੱਤਰਕਾਰੀ ਦੀ ਮੈਂ ਕੋਸ਼ਿਸ਼ ਕੀਤੀ ਆ। ਜਨਵਰੀ ਤੇਈ ਦੇ ਵਿੱਚ ਮੈਂ ਆਪਣੇ ਬੇਟੇ ਦੇ ਵਾਸਤੇ ਇੱਥੇ ਕੰਟੀਨ ਲਈ ਜੀ ਮੱਝ ਇੰਟਰਪ੍ਰਾਈਜ਼ ਪਾਰਟਨਰਸ਼ਿਪ ਦੇ ਉੱਤੇ ਸੁਖਦੇਵ ਸਿੰਘ ਨਾਲ, ਤੇ ਉਹ ਜਨਵਰੀ ਤੇਈ ਦਾ ਠੇਕਾ ਜਿਹੜਾ ਦਸੰਬਰ ਨੂੰ ਖਤਮ ਹੋਣਾ ਸੀ। ਮੈਂ ਐਸਐਮਓ ਸਾਹਿਬ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ, ਮੈਨੂੰ ਘਾਟਾ ਬਹੁਤ ਪਿਆ। ਉਹਦੇ ਬਦਲੇ ਇਹਨਾਂ ਨੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਮੰਗੀ ਸੀ ਤੇ ਬੜੀ ਮੁਸ਼ਕਲ ਨਾਲ, ਬੜੀ ਤਰਲੇ ਕਰਾ ਕਰਾ ਕੇ ਇਹਨਾਂ ਨੇ ਮੈਨੂੰ ਮਤਲਬ ਉਹ ਠੇਕਾ ਵਧਾਤਾ। ਮੈਨੂੰ ਨਿਯਮਾਂ ਤਹਿਤ ਵਧਾਇਆ, ਜੋ ਨਿਯਮ ਬਣਦੇ ਸੀ ਦਸ ਪਰਸੈਂਟ ਦੇ ਮੁਤਾਬਕ, ਉਹਦੀਆਂ ਮੈਂ ਬਕਾਇਦਾ ਕਿਸ਼ਤਾਂ ਦੇ ਰਿਹਾ। ਔਰ ਉਸ ਤੋਂ ਬਾਅਦ ਇਹਨਾਂ ਮੈਨੂੰ ਲਗਾਤਾਰ ਝੂਠੇ ਨੋਟਿਸ ਭੇਜਣੇ ਸ਼ੁਰੂ ਕਰਤੇ ਵੀ ਤੇਰੀ ਕੰਟੀਨ ਬੰਦ ਕਰਾ ਦੇਣੀ ਹੈ, ਪੰਜਾਹ ਹਜ਼ਾਰ ਰੁਪਇਆ ਮੈਂ ਤੇਰੇ ਕੋਲ ਲੈਣਾ ਲੈਣਾ। ਉਹ ਤੋਂ ਬਾਅਦ ਮੈਂ ਬੜੀ ਫਰਮਾਇਸ਼ਾਂ ਪਵਾਈਆਂ ਨੇ, ਬੜੇ ਲੋਕਾਂ ਕੋਲ ਕਹਾਇਆ ਇਹਨਾਂ ਦੇ ਜਿਹੜੇ ਵਿਭਾਗ ਵਾਲੇ ਆ, ਪਰ ਇਹ ਕਹਿੰਦੇ ਵੀ ਜਿਹਦੇ ਕੋਲ ਮਰਜ਼ੀ ਕਹਾ ਲਾ, ਪਾਣੀ ਪੁਲਿਸ ਨਹੀਂ ਲੰਘਣਾ। ਤੇ ਮੈਂ ਇਹਨਾਂ ਨੂੰ ਪਿਛਲੇ ਹਫ਼ਤੇ ਕਿਹਾ, ਮੈਂ ਕਿਹਾ ਮੈਂ ਇੰਨੀ ਹੈਸੀਅਤ ਦਾ ਮਾਲਕ ਨਹੀਂ ਹੈਗਾ, ਮੇਰੇ ਕੋਲ ਪੱਚੀ ਹਜ਼ਾਰ ਰੁਪਇਆ ਲੈ ਲਓ। ਪੱਚੀ ਹਜ਼ਾਰ ਰੁਪਇਆ ਦੇਣ ਗਿਆ ਇਹਨਾਂ ਨੂੰ ਹੱਥ ਜੋੜ ਕੇ ਵੀ ਪੱਚੀ ਹਜ਼ਾਰ ਰੁਪਏ ਕੋਲ ਲੈ ਲਓ, ਵੀ ਚਲੋ ਕੋਈ ਗੱਲ ਨਹੀਂ, ਚਲੋ ਤੁਸੀਂ ਵਧਾਇਆ ਵਾ, ਮੇਰੇ ਬੱਚੇ ਦੀ ਰੋਟੀ ਲਾਈ ਜਾਵੇ। ਇਹ ਕਹਿੰਦੇ ਪੰਜਾਹ ਹਜ਼ਾਰ ਤੋਂ ਘੱਟ ਲੈਣਾ ਨਹੀਂ। ਉਸ ਤੋਂ ਬਾਅਦ ਸਾਡਾ ਨਜਾਇਜ਼ ਰਸਤਾ ਬਣਿਆ, ਮੈਂ ਕਿਹਾ ਬੰਦ ਕਰਾਓ ਜੀ। ਕਹਿੰਦੇ ਵੀ ਦਸ ਹਜ਼ਾਰ ਰੁਪਇਆ ਦਾ ਲੱਗੂਗਾ ਜੀ ਵੱਖਰਾ। ਤੇ ਅੱਜ ਮੈਂ ਫੇਰ ਉਹਨਾਂ ਨੂੰ ਕਿਹਾ, ਮੈਂ ਮੈਂ ਕਿਹਾ ਰਸਤਾ ਬੰਦ ਕਰਾ ਦਿਓ। ਕਹਿੰਦੇ ਮਿਸਤਰੀ ਕੋਲੋਂ ਲਓ, ਦਸ ਹਜ਼ਾਰ ਰੁਪਇਆ ਦਿਓ ਤੇ ਮਿਸਤਰੀ ਨੂੰ ਪੈਸੇ ਦਿਓ ਤੇ ਮੈਂ ਰਸਤਾ ਬੰਦ ਕਰਾਉਣ ਨੂੰ ਤਿਆਰ ਹਾਂ। ਤੇ ਮੈਨੂੰ ਕਹਿੰਦੇ ਪਹਿਲਾਂ ਪੈਸੇ ਦੇ। ਹੁਣ ਪੰਜਾਹ ਹਜ਼ਾਰ ਰੁਪਇਆ ਭਾਜੀ ਕਰਕੇ ਮੈਂ ਗੱਲ ਕੀਤੀ ਸੀ ਵਿਜੀਲੈਂਸ ਵਾਲਿਆਂ ਨਾਲ, ਉਹਨਾਂ ਆ ਕੇ ਰੰਗੀ ਹੱਥੀਂ ਫੜ ਲਿਆ, ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲਈ ਇਹਨੇ ਮੇਰੇ ਕੋਲੋਂ। ਬਾਕੀ ਕਾਰਵਾਈ ਚੱਲਦੀ ਪਈ ਹੈ।
ਕੀ ਮੰਗ ਹੁਣ ਤੁਸੀਂ ਕੀ ਕਰਦੇ, ਮੰਗ ਕੀ ਕਰਦੇ?
ਕੋਈ ਨਹੀਂ ਜੀ, ਮੇਰੀ ਮੰਗ ਕਾਹਦੀ, ਇਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਇੱਕ ਨਾਮੀ ਪੱਤਰਕਾਰ, ਸਤਾਈ ਸਾਲ ਤੋਂ ਮੇਰਾ ਪੰਜਾਬ ਦੇ ਵਿੱਚ ਨਾਮ ਆ, ਵੀ ਜੇ ਮੇਰੇ ਵਰਗੇ ਬੰਦੇ ਨੂੰ ਬਖਸ਼ਦਾ ਤੇ ਇੱਥੇ ਇੱਥੇ ਜਿਹੜੀ ਰੇਹੜੀਆਂ ਲਾਉਂਦੇ ਨੇ ਲੋਕੀ, ਉਹਨਾਂ ਕੋਲ ਰਿਸ਼ਵਤ ਲੈਂਦਾ ਵਾ। ਇਹਦੇ ਵੀਡੀਓ ਚੱਲਦੀਆਂ ਰਹੀਆਂ ਬੜੇ ਚਿਰ ਤੋਂ ਵੀ ਇਹ ਦੋ ਦੋ ਹਜ਼ਾਰ ਰੁਪਇਆ ਮੁਲਾਜ਼ਮਾਂ ਕੋਲ ਲੈਂਦਾ ਤਨਖਾਹਾਂ ਦਾ। ਆ ਮੁਲਾਜ਼ਮ ਤਨਖਾਹਾਂ ਦੇ ਬੈਠੇ, ਕਿੱਥੇ ਗਏ ਪੈਸੇ? ਬਿਜਲੀ ਬੋਰਡ ਇਹਨੇ ਵੱਡਾ ਘਪਲਾ ਕੀਤਾ, ਉੱਥੇ ਤਰੀਕਾਂ ਭੁਗਤਦਾ ਪਿਆ ਵਾ। ਉਹਦੇ ਇੱਥੇ ਠੇਕੇ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾ ਟਾਈਮ ਸਿਰ ਤਨਖਾਹਾਂ ਦਿੱਤੀਆਂ ਨੇ, ਬਹੁਤ ਕੁਛ ਇੱਥੇ ਕੀਤਾ ਵਾ, ਜਿਹਦੇ ਕਰਕੇ ਕੱਲ੍ਹ ਵੀ ਤਰੀਕ ਭੁਗਤ ਗਿਆ ਉੱਥੇ ਅੰਮ੍ਰਿਤਸਰੋਂ, ਉਹਨੂੰ ਚੰਡੀਗੜ੍ਹ ਬੁਲਾਇਆ ਸੀ। ਮਤਲਬ ਭ੍ਰਿਸ਼ਟਾਚਾਰ ਦੀ ਬੜੀ ਵੱਡੀ ਜੜ੍ਹ ਸੀ ਜੀ ਇਹ। ਮੈਂ ਬੜੀ ਸ਼ਰਮ ਕੀਤੀ ਵੀ ਮੇਰਾ ਸ਼ਹਿਰ 'ਚ ਨਾਮ ਆ ਵੀ ਚੰਗੇ ਲੱਗੀ ਇੱਦਾਂ ਕਰਦੇ ਆ, ਪਰ ਮੈਨੂੰ ਇਹਨਾਂ ਮਜਬੂਰ ਕਰਤਾ ਜੀ, ਜਿਸ ਕਰਕੇ ਮੈਂ ਕਦਮ ਚੁੱਕਿਆ ਜੀ। ਪੰਜਾਹ ਹਜ਼ਾਰ ਰੁਪਇਆ ਤਾਂ ਨਹੀਂ ਪੈਸੇ ਲਏ ਨੇ, ਨੋਟ ਗਿਣ ਕੇ ਇਹ ਪਏ ਆ ਪੰਜਾਹ ਹਜ਼ਾਰ ਰੁਪਇਆ। ਮੈਂ ਪੱਚੀ ਸਤਾਈ ਸਾਲ ਤੋਂ ਇੱਥੇ ਪੱਤਰਕਾਰ ਹਾਂ ਔਰ ਸਾਫ਼ ਸੁਥਰੀ ਪੱਤਰਕਾਰੀ ਦੀ ਮੈਂ ਕੋਸ਼ਿਸ਼ ਕੀਤੀ ਆ। ਜਨਵਰੀ ਤੇਈ ਦੇ ਵਿੱਚ ਮੈਂ ਆਪਣੇ ਬੇਟੇ ਦੇ ਵਾਸਤੇ ਇੱਥੇ ਕੰਟੀਨ ਲਈ ਜੀ ਮੱਝ ਇੰਟਰਪ੍ਰਾਈਜ਼ ਪਾਰਟਨਰਸ਼ਿਪ ਦੇ ਉੱਤੇ ਸੁਖਦੇਵ ਸਿੰਘ ਨਾਲ, ਤੇ ਉਹ ਜਨਵਰੀ ਤੇਈ ਦਾ ਠੇਕਾ ਜਿਹੜਾ ਦਸੰਬਰ ਨੂੰ ਖਤਮ ਹੋਣਾ ਸੀ। ਮੈਂ ਐਸਐਮਓ ਸਾਹਿਬ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ, ਮੈਨੂੰ ਘਾਟਾ ਬਹੁਤ ਪਿਆ। ਉਹਦੇ ਬਦਲੇ ਇਹਨਾਂ ਨੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਮੰਗੀ ਸੀ ਤੇ ਬੜੀ ਮੁਸ਼ਕਲ ਨਾਲ, ਬੜੀ ਤਰਲੇ ਕਰਾ ਕਰਾ ਕੇ ਇਹਨਾਂ ਨੇ ਮੈਨੂੰ ਮਤਲਬ ਉਹ ਠੇਕਾ ਵਧਾਤਾ। ਮੈਨੂੰ ਨਿਯਮਾਂ ਤਹਿਤ ਵਧਾਇਆ, ਜੋ ਨਿਯਮ ਬਣਦੇ ਸੀ ਦਸ ਪਰਸੈਂਟ ਦੇ ਮੁਤਾਬਕ, ਉਹਦੀਆਂ ਮੈਂ ਬਕਾਇਦਾ ਕਿਸ਼ਤਾਂ ਦੇ ਰਿਹਾ। ਔਰ ਉਸ ਤੋਂ ਬਾਅਦ ਇਹਨਾਂ ਮੈਨੂੰ ਲਗਾਤਾਰ ਝੂਠੇ ਨੋਟਿਸ ਭੇਜਣੇ ਸ਼ੁਰੂ ਕਰਤੇ ਵੀ ਤੇਰੀ ਕੰਟੀਨ ਬੰਦ ਕਰਾ ਦੇਣੀ ਹੈ, ਪੰਜਾਹ ਹਜ਼ਾਰ ਰੁਪਇਆ ਮੈਂ ਤੇਰੇ ਕੋਲ ਲੈਣਾ ਲੈਣਾ। ਉਹ ਤੋਂ ਬਾਅਦ ਮੈਂ ਬੜੀ ਫਰਮਾਇਸ਼ਾਂ ਪਵਾਈਆਂ ਨੇ, ਬੜੇ ਲੋਕਾਂ ਕੋਲ ਕਹਾਇਆ ਇਹਨਾਂ ਦੇ ਜਿਹੜੇ ਵਿਭਾਗ ਵਾਲੇ ਆ, ਪਰ ਇਹ ਕਹਿੰਦੇ ਵੀ ਜਿਹਦੇ ਕੋਲ ਮਰਜ਼ੀ ਕਹਾ ਲਾ, ਪਾਣੀ ਪੁਲਿਸ ਨਹੀਂ ਲੰਘਣਾ। ਤੇ ਮੈਂ ਇਹਨਾਂ ਨੂੰ ਪਿਛਲੇ ਹਫ਼ਤੇ ਕਿਹਾ, ਮੈਂ ਕਿਹਾ ਮੈਂ ਇੰਨੀ ਹੈਸੀਅਤ ਦਾ ਮਾਲਕ ਨਹੀਂ ਹੈਗਾ, ਮੇਰੇ ਕੋਲ ਪੱਚੀ ਹਜ਼ਾਰ ਰੁਪਇਆ ਲੈ ਲਓ। ਪੱਚੀ ਹਜ਼ਾਰ ਰੁਪਇਆ ਦੇਣ ਗਿਆ ਇਹਨਾਂ ਨੂੰ ਹੱਥ ਜੋੜ ਕੇ ਵੀ ਪੱਚੀ ਹਜ਼ਾਰ ਰੁਪਏ ਕੋਲ ਲੈ ਲਓ, ਵੀ ਚਲੋ ਕੋਈ ਗੱਲ ਨਹੀਂ, ਚਲੋ ਤੁਸੀਂ ਵਧਾਇਆ ਵਾ, ਮੇਰੇ ਬੱਚੇ ਦੀ ਰੋਟੀ ਲਾਈ ਜਾਵੇ। ਇਹ ਕਹਿੰਦੇ ਪੰਜਾਹ ਹਜ਼ਾਰ ਤੋਂ ਘੱਟ ਲੈਣਾ ਨਹੀਂ। ਉਸ ਤੋਂ ਬਾਅਦ ਸਾਡਾ ਨਜਾਇਜ਼ ਰਸਤਾ ਬਣਿਆ, ਮੈਂ ਕਿਹਾ ਬੰਦ ਕਰਾਓ ਜੀ। ਕਹਿੰਦੇ ਵੀ ਦਸ ਹਜ਼ਾਰ ਰੁਪਇਆ ਦਾ ਲੱਗੂਗਾ ਜੀ ਵੱਖਰਾ। ਤੇ ਅੱਜ ਮੈਂ ਫੇਰ ਉਹਨਾਂ ਨੂੰ ਕਿਹਾ, ਮੈਂ ਮੈਂ ਕਿਹਾ ਰਸਤਾ ਬੰਦ ਕਰਾ ਦਿਓ। ਕਹਿੰਦੇ ਮਿਸਤਰੀ ਕੋਲੋਂ ਲਓ।